ਖਰੜ ਹਲਕੇ ਦੇ ਪਿੰਡ ਸਿਆਲਬਾ ਸ਼ਹੀਦ ਲੈਫਟੀਨੈਂਟ ਬਿਕਰਮ ਸਿੰਘ ਜੀ ਦੇ ਯਾਦ ਦੇ ਵਿੱਚ ਇਹ ਸਰਕਾਰੀ ਸਕੂਲ, ਉਹਨਾਂ ਨੂੰ ਨਮਨ ਕਰਕੇ ਅਸੀਂ ਸਰਕਾਰੀ ਸਕੂਲ ਦੇ ਵਿੱਚ ਜੋ ਕੰਮ ਹੋਏ ਆ, ਉਹ ਲੋਕ ਅਰਪਣ ਕੀਤੇ ਆ। ਸਾਰੇ ਪਿੰਡ ਦੇ ਮੋਤਬਰ ਬੈਠੇ ਆ, ਮੇਰੇ ਬਜ਼ੁਰਗ ਬੈਠੇ ਆ। ਤੁਹਾਨੂੰ ਯਾਦ ਹੋਊਗਾ ਜੀ, ਅਸੀਂ ਤੁਹਾਡੇ ਧੀ ਪੁੱਤ 2022 ਤੁਹਾਡੇ ਕੋਲ ਆਏ ਸੀ। ਅਸੀਂ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਸਰਕਾਰੀ ਸਕੂਲ ਠੀਕ ਕਰਾਂਗੇ। ਪਹਿਲੀ ਵਾਰੀ ਹੈ ਕਿਸੇ ਰਾਜਨੀਤਿਕ ਦਲ ਨੇ ਸਰਕਾਰੀ ਸਕੂਲਾਂ ਤੇ ਹਸਪਤਾਲਾਂ ਦੀ ਗੱਲ ਕੀਤੀ ਸੀ ਤੇ ਆਪ ਨੇ ਕੋਈ ਕਸਰ ਨਹੀਂ ਛੱਡੀ, ਆਪ ਜੀ ਨੇ ਕੋਈ ਕਸਰ ਨਹੀਂ ਛੱਡੀ। ਆਪ ਜੀ ਨੇ ਸਾਨੂੰ 92 ਸੀਟਾਂ ਦਿੱਤੀਆਂ। ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਐਲਏ ਬਣਿਆ। ਮੇਰੇ ਮਾਲਕ, ਮੇਰੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੈਨੂੰ ਸੀਐਮ ਸਾਹਿਬ ਨੇ ਮਿਨਿਸਟਰ ਬਣਾਇਆ। ਮੰਤਰੀ ਬਣਨ ਤੋਂ ਬਾਅਦ ਮੈਨੂੰ ਕਿਹਾ ਕਿ ਹੁਣ ਸਰਕਾਰੀ ਸਕੂਲ ਠੀਕ ਕਰਨੇ ਆ। ਸਰਕਾਰੀ ਸਕੂਲਾਂ ਦੇ ਹਾਲਾਤ ਪਤਾ ਕਿੱਦਾਂ ਦੇ ਸੀ ਜੀ? ਨਾ ਚਾਰ ਦੀਵਾਰੀ, ਨਾ ਬਾਥਰੂਮ, ਸਿਕਿਉਰਿਟੀ ਗਾਰਡ, ਬਾਕੀ ਸਭ ਗੱਲਾਂ ਤਾਂ ਬਾਅਦ ਦੀਆਂ ਗੱਲਾਂ, ਪੜ੍ਹਾਈ, ਬੱਚਿਆਂ ਲਈ ਫਰਨੀਚਰ ਨਹੀਂ ਸੀ। ਦੇਖੋ, ਮੈਂ ਮੀਡੀਆ ਦੇ ਸਾਥੀ ਖੜੇ ਆ, ਅੱਜ ਬਹੁਤ ਲੋਕ ਤੁਹਾਡੇ ਪੁੱਤ, ਤੁਹਾਡੇ ਭਰਾ ਤੇ ਉਂਗਲਾਂ ਚੱਕ ਰਹੇ ਨੇ। ਇਹ ਸਿੱਖਿਆ ਮੰਤਰੀ ਦਾ ਤਾਜ ਕੰਡਿਆਂ ਦਾ ਤਾਜ ਹੈ। ਕਦੀ ਕੋਈ ਮਿਨਿਸਟਰ ਸਿੱਖਿਆ ਮੰਤਰੀ ਨਹੀਂ ਬਣਨਾ ਚਾਹੁੰਦਾ ਸੀ। ਮੈਂ ਪਿਛਲੇ 3 ਸਾਲਾਂ ਦੇ ਵਿੱਚ ਪੂਰੇ ਪੰਜਾਬ 'ਚ ਜਾ ਕੇ ਮਿਹਨਤ ਕੀਤੀ ਹੈ, ਜਾ ਜਾ ਕੇ ਸਕੂਲਾਂ ਦੇ ਵਿੱਚ ਦੇਖਿਆ, ਜ਼ਮੀਨ ਤੇ ਉਤਰ ਕੇ ਤੇ ਕੰਮ ਕੀਤਾ ਹੈ। ਅੱਜ ਲੋਕਾਂ ਨੂੰ ਬਹੁਤ ਤਕਲੀਫ ਹੈ। ਤਕਲੀਫ ਪਤਾ ਕਿਉਂ ਹੈ? ਵੱਡੇ ਵੱਡੇ ਸਾਰੇ ਲੀਡਰ ਲੱਗੇ ਹੋਏ ਹੈ, ਉਹਨਾਂ ਨੂੰ ਤਕਲੀਫ ਹੈ ਕਿਉਂਕਿ ਪਹਿਲੀ ਵਾਰੀ ਸਰਕਾਰੀ ਸਕੂਲਾਂ ਦੀ ਗੱਲ ਹੋ ਰਹੀ ਹੈ, ਚੰਗੀ ਗੱਲ ਹੋ ਰਹੀ ਹੈ, ਵਰਨਾ ਹਮੇਸ਼ਾ ਮਾੜੀ ਖਬਰ ਲੱਗਦੀ ਸੀ। ਤੁਸੀਂ ਪਿੰਡ ਵਾਲੇ ਬੈਠੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਇਸ ਪਿੰਡ ਦੇ ਇਮਾਨਦਾਰੀ ਨਾਲ ਦੱਸਿਓ। ਇਹ ਤਾਂ ਚਲੋ ਸਾਡੇ ਸਾਰੇ ਪਾਰਟੀ ਦੇ ਲੀਡਰ ਹੈ ਜਾਂ ਅਫਸਰ ਹੈ ਜਾਂ ਮੇਰੇ ਪ੍ਰਿੰਸੀਪਲ ਸਾਹਿਬ, ਇਹ ਤਾਂ ਕਹਿਣਗੇ, ਪਰ ਤੁਹਾਨੂੰ ਪੁੱਛੂੰਗਾ ਕਿ ਇਸ ਸਕੂਲ ਦੇ ਵਿੱਚ ਕੰਮ ਹੋਇਆ ਕਿ ਨਹੀਂ ਹੋਇਆ? ਹੱਥ ਖੜੇ ਕਰਕੇ ਦੱਸੋ ਜੇ ਤੁਹਾਨੂੰ ਲੱਗਦਾ ਹੋਇਆ। ਮੈਂ ਮੀਡੀਆ ਨੂੰ ਕਹੂੰਗਾ, ਇਸ ਸਕੂਲ ਦਾ ਮੈਂ ਸਰਪੰਚ ਸਾਹਿਬ ਨੂੰ ਪੁੱਛਿਆ, ਪੰਚਾਇਤ ਨੂੰ ਪੁੱਛਿਆ, ਚਾਰ ਦੀਵਾਰੀ ਨਾ ਬਰਾਬਰ ਸੀਗੀ। ਚਾਰ ਦੀਵਾਰੀ ਅੱਜ ਸ਼ਾਨਦਾਰ, ਦੂਰੋਂ ਕਿਸੇ ਐਂ ਲੱਗਦਾ ਚਮਕ ਰਹੀ ਹੈ। ਨਵੇਂ ਕਮਰਿਆਂ ਦਾ ਉਦਘਾਟਨ ਕੀਤਾ ਤੇ ਇਸ ਵਕਤ ਜਦੋਂ ਮੈਂ ਸਪੀਚ ਦੇ ਰਿਹਾ, 33 ਲੱਖ ਦੇ ਨਵੇਂ ਲੈਬਾਂ ਬਣ ਰਹੀਆਂ, ਉੱਤੇ ਕੰਮ ਚੱਲ ਰਿਹਾ ਪਿੱਛੇ, ਕੋਈ ਵੀ ਕੈਮਰਾ ਲਿਆ ਕੇ ਚਲੇ ਜਾਏ। ਤੇ ਪ੍ਰਿੰਸੀਪਲ ਸਾਹਿਬ ਨੂੰ ਦੱਸ ਦਵਾਂ, ਤੁਹਾਨੂੰ ਵੈਰੀਫਾਈ ਕਰ ਦੇਣਗੇ, 95 ਲੱਖ ਰੁਪਇਆ ਹੋਰ ਪਾਤਾ ਸਕੂਲ ਦੇ ਖਾਤੇ 'ਚ। ਅੱਜ ਸਰਪੰਚ ਸਾਹਿਬ ਨੇ ਦੋ ਮੰਗਾਂ ਰੱਖੀਆਂ ਕਿ ਇੱਥੇ ਵਾਲੀਬਾਲ ਤੇ ਬੈਡਮਿੰਟਨ ਦਾ ਗਰਾਊਂਡ, ਉਹ ਵੀ। ਇਹ ਸਾਡਾ ਜਨੂੰਨ ਹੈ, ਸਾਨੂੰ ਸਰੂਰ ਹੈ ਸਕੂਲ ਠੀਕ ਕਰਨ ਦਾ। ਉਹਨਾਂ ਦੇ ਬੱਚੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਆ, ਪ੍ਰਾਈਵੇਟ ਸਕੂਲਾਂ 'ਚ, ਤਾਂ ਕਰਕੇ ਉਹਨਾਂ ਨੂੰ ਤਕਲੀਫ ਹੈ। ਸਾਨੂੰ ਇਹ ਕਿ ਸਾਡੇ ਬੱਚੇ ਜਿਹੜੇ ਆਮ ਘਰਾਂ ਦੇ ਬੱਚੇ, ਉਹਨਾਂ ਨੂੰ ਵਧੀਆ ਤੋਂ ਵਧੀਆ ਸੁਵਿਧਾਵਾਂ ਮਿਲਣ। ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸਾਰਾ ਪਿੰਡ ਆਇਆ।
ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹੈ, ਭਰੋਸਾ ਰੱਖਿਓ। ਇਹ ਜਦੋਂ 95 ਲੱਖ ਰੁਪਏ ਹੋਰ ਤੇ ਜਦੋਂ ਹੁਣੇ ਗਰਾਊਂਡ, ਤਾਂ ਤੁਹਾਡੇ, ਕਿਉਂਕਿ ਇਹ ਮੋਹਾਲੀ ਜ਼ਿਲ੍ਹੇ ਦਾ ਤੁਹਾਡਾ ਪਿੰਡ ਹੁਣ ਪਿੰਡ ਨਹੀਂ ਰਿਹਾ, ਆਸ-ਪਾਸ ਸ਼ਹਿਰ ਵਰਗਾ ਬਣ ਚੁੱਕਿਆ। ਸ਼ਹਿਰੋਂ ਬੱਚੇ ਤੁਹਾਡੇ ਪਿੰਡ ਪੜ੍ਹਨ ਆਇਆ ਕਰਨਗੇ। ਇਸ ਸਕੂਲ ਦੇ ਵਿੱਚ ਵੀ ਮੈਂ ਮੀਡੀਆ ਨੂੰ ਦੱਸ ਦੇਵਾਂ, ਸਿਕਿਉਰਿਟੀ ਗਾਰਡ ਹੈ ਜੀ, ਸਰਕਾਰੀ ਸਕੂਲ ਹੈ, ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਤੇ ਇਸ ਕਰਕੇ ਦੱਸਣਾ ਜ਼ਰੂਰੀ ਹੈ ਤਾਂ ਕਿ ਛਵੀ ਬਦਲੇ ਸਰਕਾਰੀ ਸਕੂਲਾਂ ਦੀ। ਉਹ ਕਹਿੰਦੇ ਜੀ ਕਿਉਂ ਕਰ ਰਹੇ ਹੋ ਨੀਂਹ ਪੱਥਰ? ਇਸ ਕਰਕੇ ਰੱਖ ਰਹੇ ਹਾਂ ਨੀਂਹ ਪੱਥਰ। ਕਹਿੰਦੇ ਕਿਉਂ ਕਹਿ ਰਹੇ ਹੋ ਟੀਚਰਾਂ ਨੂੰ ਕਿ ਜੀ ਪਾਓ ਫੇਸਬੁੱਕ ਤੇ? ਅਗਰ ਪ੍ਰਾਈਵੇਟ ਸਕੂਲ ਵਾਲੇ ਆਪਣੀ ਐਡ ਕਰ ਸਕਦੇ ਆ ਤਾਂ ਸਰਕਾਰੀ ਸਕੂਲ ਵਾਲੇ ਕਿਉਂ ਨਹੀਂ ਐਡ ਕਰ ਸਕਦੇ? ਅਸੀਂ ਤਾਂ ਸਿੱਖਿਆ ਜ਼ਿੰਦਾਬਾਦ ਕਰਾ ਰਹੇ ਹਾਂ। ਮੈਂ ਨਹੀਂ ਕਹਿੰਦਾ ਕਿਸੇ ਟੀਚਰ ਨੂੰ ਹਰਜੋਤ ਬੈਂਸ ਨਾ, ਆਪਣੇ ਸਕੂਲ ਦੀ ਜ਼ਿੰਦਾਬਾਦ ਕਰੋ ਨਾ। ਸ਼ਹੀਦ ਬਿਕਰਮ ਸਿੰਘ ਸਕੂਲ, ਸੀਨੀਅਰ ਸੈਕੰਡਰੀ ਸਕੂਲ ਖਿਆਲਬਾ ਦੀ ਜ਼ਿੰਦਾਬਾਦ ਕਰੋ। ਤੇ ਹਾਂ, ਕੰਮ ਹੋਇਆ, ਪੁਰਾਣੀ ਫੋਟੋਆਂ ਦੇਖ ਲੈ, 2022 ਤੋਂ ਪਹਿਲਾਂ ਕਿੱਦਾਂ ਦੀ ਚਾਰ ਦੀਵਾਰੀ ਸੀ, ਕਿੱਦਾਂ ਦੇ ਕਮਰੇ ਸੀ, ਇਸ ਵਕਤ ਵੀ ਚੱਲ ਰਿਹਾ, 95 ਲੱਖ ਹੋਰ ਪਾਤਾ। ਪਹਿਲਾਂ ਕਿਉਂ ਨਹੀਂ ਆਏ ਪੈਸੇ? ਇਸ ਕਰਕੇ ਤੁਹਾਨੂੰ ਬੇਨਤੀ ਹੈ ਜੀ, ਸਾਡੇ ਵੱਲੋਂ ਕੋਈ ਕਸਰ ਨਹੀਂ ਛੱਡੀ ਜਾ ਰਹੀ। ਆਪ ਵੀ ਆਪਣੀ ਭੂਮਿਕਾ ਨਿਭਾਉਂਦੇ ਹੋਏ, ਸਾਰੀ ਪੰਚਾਇਤ ਨੂੰ ਬੇਨਤੀ ਹੈ, ਬਹੁਤ ਸੂਝਵਾਨ ਇੱਥੇ ਦੀ ਪੰਚਾਇਤ ਹੈ, ਉਹਨਾਂ ਨੂੰ ਸਕੂਲ ਪ੍ਰਤੀ ਸੰਜੀਦਾ ਨੇ, ਸ਼ਹਿਰ ਵਰਗਾ ਇਹ ਸਕੂਲ ਹੈ, ਇਸ ਨੂੰ ਆਪਾਂ ਇਦਾਂ ਦਾ ਬਣਾਉਣਾ ਕਿ ਆਸ-ਪਾਸ ਦੇ ਬੱਚੇ, ਆਸ-ਪਾਸ ਦੇ ਕਲੋਨੀਆਂ ਦੇ ਬੱਚੇ ਵੀ ਇੱਥੇ ਆ ਕੇ ਪੜ੍ਹਨ ਤੇ ਉਹਨਾਂ ਨੂੰ ਮੁਫਤ ਵਿੱਦਿਆ ਤੇ ਵਧੀਆ ਵਿੱਦਿਆ ਮਿਲ ਸਕੇ। ਬੱਚੇ ਆਪਣੇ ਸੁਪਨੇ ਜੋ ਬਣਨਾ ਚਾਹਣ। ਮੈਂ ਐਨਸੀਸੀ ਦੀ ਬੱਚੀਆਂ ਦੇਖੀਆਂ, ਆ ਲੜਕੀ ਖੜੀ, ਕਿੰਨੀ ਸ਼ਾਨਦਾਰ ਸਾਰੀ ਬੱਚੀਆਂ, ਜਿਸ ਤਰੀਕੇ ਨਾਲ ਇਹਨੀ ਮਾਰਚ ਕੀਤਾ, ਇਹਨਾਂ ਬੱਚਿਆਂ ਦੇ ਜੋ ਸੁਪਨੇ ਹੈ, ਨੀਂਹ ਪੱਥਰ ਤਾਂ ਇੱਕ ਬਹਾਨਾ ਹੈ ਤਾਂ ਕਿ ਇਹਨਾਂ ਨੂੰ ਕੌਨਫੀਡੈਂਸ ਆਵੇ ਕਿ ਅਸੀਂ ਜਿਸ ਸਕੂਲ 'ਚ ਪੜ੍ਹਦੇ ਹਾਂ ਉਹ ਕਿਸੇ ਪੱਖੋਂ ਵੀ ਪ੍ਰਾਈਵੇਟ ਦੇ ਨਾਲ ਮਾੜਾ ਨਹੀਂ ਹੈ। ਅਸਲੀ ਨੀਂਹ ਪੱਥਰ ਤਾਂ ਸਾਡੇ ਬੱਚੇ ਬੱਚੀਆਂ ਨੇ, ਜਦੋਂ ਇਹ ਆਰਮੀ ਦੇ ਵਿੱਚ ਐਨਡੀਏ 'ਚ ਅਫਸਰਸ ਬਣਨਗੀਆਂ, ਜਦੋਂ ਇਹ ਆਈਪੀਐਸ ਜਾਂ ਸੀਨੀਅਰ ਪੁਲਿਸ ਅਧਿਕਾਰੀ ਬਣਨਗੀਆਂ, ਜਦੋਂ ਵਕੀਲ ਬਣਨਗੀਆਂ, ਇਹ ਅਸਲੀ ਨੀਂਹ ਪੱਥਰ ਇਹ ਹੋਣਗੇ। ਆਹ ਹੋ ਗਈ ਸਾਡੀ ਅਸਲੀ ਸਿੱਖਿਆ ਕ੍ਰਾਂਤੀ। ਪਰ ਉਸ ਨੂੰ ਹਜੇ 2, 4, 5, 7 ਸਾਲ ਲੱਗਣੇ ਹੈ। ਪਰ ਇਹਨਾਂ ਬੱਚਿਆਂ ਨੂੰ ਕੌਨਫੀਡੈਂਸ ਆਵੇ, ਜਿਨ੍ਹਾਂ ਦੇ ਬੱਚੇ ਸਕੂਲ 'ਚ ਪੜ੍ਹਦੇ ਆ, ਉਹਨਾਂ ਨੂੰ ਇੱਕ ਸਕੂਨ ਦਾ ਸਾਹ ਆਵੇ ਕਿ ਹਾਂ, ਅਸੀਂ ਜਿਸ ਸਰਕਾਰ ਨੂੰ ਜਿਸ ਉਮੀਦ ਨਾਲ ਲੈ ਕੇ ਆਏ ਸੀ, ਹਾਂ, ਹੁਣ ਸਾਡੀ ਬੱਚੀਆਂ ਸੇਫ ਹੈ। ਫਿਰ ਸਕੂਲ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ, ਕੋਈ ਵੀ ਸ਼ਰਾਰਤੀ ਅਨਸਰ ਸਾਡੀ ਬੱਚੀਆਂ ਨੂੰ ਪਰੇਸ਼ਾਨ ਨਹੀਂ ਕਰੂਗਾ। ਪਤਾ ਲੱਗੇ ਕਿ ਹਾਂ, ਸ਼ਾਨਦਾਰ ਲੈਬਸ ਬਣ ਚੁੱਕੀਆਂ, ਗਰਾਊਂਡ ਬਣ ਰਹੇ ਹੈ। ਸਾਡੇ ਬੱਚਿਆਂ ਦੀ ਵਿੱਦਿਆ ਦੀ ਸਫਲਤਾ ਲਈ ਹਰ ਸਰਕਾਰ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਮੈਂ ਦੁਬਾਰਾ ਮੋਹਾਲੀ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ, ਮੇਰਾ ਤੀਜਾ ਉਦਘਾਟਨ ਹੈ ਤੇ ਅੱਜ ਪੂਰੇ ਪੰਜਾਬ 'ਚ 350 ਸਕੂਲਾਂ 'ਚ ਇਸ ਵਕਤ ਇਹ ਤਿਉਹਾਰ ਚੱਲ ਰਿਹਾ, ਵਿੱਦਿਆ ਦਾ ਤਿਉਹਾਰ, ਸਿੱਖਿਆ ਦਾ ਤਿਉਹਾਰ। ਤੇ ਇਦਾਂ ਹੀ ਪੰਜਾਬ ਜ਼ਿੰਦਾਬਾਦ ਹੋਵੇ, ਪੰਜਾਬੀਅਤ ਜ਼ਿੰਦਾਬਾਦ ਹੋਵੇ।
ਸਿੱਖਿਆ ਜ਼ਿੰਦਾਬਾਦ ਹੋਵੇ। ਤੇ ਅੱਜ ਇਸ ਮੁਕਾਮ ਤੇ ਮੈਂ ਪਹੁੰਚਿਆ ਜਾਂ ਅੱਜ ਸਰਕਾਰ, ਸਾਡੇ ਸੀਐਮ ਸਾਹਿਬ ਜਦੋਂ ਉਦਘਾਟਨ ਕਰ ਰਹੇ ਹੈ, ਇਹ ਇਕੱਲੀ ਸਰਕਾਰ ਦੀ ਕਾਮਯਾਬੀ ਨਹੀਂ, ਇਹ ਸਾਡੇ ਸਾਰੇ ਟੀਚਰਸ, 1 ਲੱਖ ਟੀਚਰਸ ਹੈ ਮੇਰੇ ਸਿੱਖਿਆ ਵਿਭਾਗ ਦੇ ਹਰ ਇੱਕ ਪਰਿਵਾਰਕ ਮੈਂਬਰ ਦਾ, ਸਾਡੇ ਹਰ ਇੱਕ ਟੀਚਰ ਦਾ, ਸਾਡੇ ਮਿਡ ਡੇ ਮੀਲ ਦੇ ਕਾਮਿਆਂ ਦਾ, ਸਾਡੇ ਸਿਕਿਉਰਿਟੀ ਗਾਰਡਸ ਦਾ, ਕੈਂਪਸ ਮੈਨੇਜਰਸ ਦਾ, ਸਾਡੇ ਹੈੱਡ ਆਫਿਸ ਦੇ ਸਟਾਫ ਦਾ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਬਹੁਤ ਸਾਥ ਦਿੱਤਾ ਸਾਡਾ। ਇਹ ਮੋਹਾਲੀ ਦੇ ਵਿੱਚ ਤੀਜਾ ਤੇ ਆਖਰੀ, ਹੁਣ ਰੋਪੜ ਜ਼ਿਲ੍ਹੇ ਦੇ ਫੰਕਸ਼ਨ ਸ਼ੁਰੂ ਹੋਣੇ ਆ, ਤੇ ਖਾਸ ਕਰਕੇ ਮੀਡੀਆ ਦੇ ਸਾਥੀਆਂ ਦਾ ਜੋ ਪਹੁੰਚੇ, ਇੰਤਜ਼ਾਰ ਕੀਤਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ ਮਿਹਨਤ ਨੂੰ ਤੇ ਸਾਡੇ ਵਿਭਾਗ ਵੱਲੋਂ ਕੀਤੇ ਹੋਏ ਕੰਮਾਂ ਨੂੰ ਦਿਖਾ ਰਹੇ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਪਤਾ ਲੱਗਿਆ ਇਸ ਪਿੰਡ ਦੀ ਇੱਕ ਤਾਂ ਖਿਜਰਾਬਾਦ ਦੀ ਪੰਚਾਇਤ ਆਈ ਹੈ, ਹੁਣ ਮੰਗਾਂ ਵੀ ਵਧੀਆ ਹੋਣ ਲੱਗੀਆਂ। ਪਹਿਲਾਂ ਤਾਂ ਇਦਾਂ ਕੋਈ ਸੋਚ, ਪਹਿਲੇ ਸਰਕਾਰੀ ਸਕੂਲਾਂ 'ਚ ਬੱਸਾਂ ਸ਼ੁਰੂ ਹੋ ਗਈਆਂ, ਉਹ ਕਹਿੰਦੇ ਸਾਡੇ ਸਕੂਲ ਨੂੰ ਵੀ ਬੱਸ ਲਾ ਦਿਓ। ਕਦੀ ਸੋਚ ਦੇਖਿਆ ਸੀ ਕਦੀ ਸਰਕਾਰੀ ਸਕੂਲਾਂ 'ਚ ਬੱਸਾਂ? ਉਸ ਦੇ ਉੱਤੇ ਵੀ ਕੰਮ ਕਰਾਂਗੇ ਤੇ ਹੋਰ ਵੀ ਜੋ ਵੀ ਮੰਗਾਂ ਪੰਚਾਇਤ ਨੇ ਰੱਖੀਆਂ, ਉਸ ਨੂੰ ਵੀ ਪੂਰੀਆਂ ਕਰਾਂਗੇ। ਬਹੁਤ ਬਹੁਤ ਧੰਨਵਾਦ ਆਪ ਸਭ ਦਾ।